ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਦਾ ਰਹੇ ਕੱਖ ਨਾ।
ਮੋਦੀ ਸਰਕਾਰ ਮੁਰਦਾਬਾਦ।
ਇੱਧਰ ਆ ਗਿਆ। ਆਹ ਕੀ ਹੋਇਆ? ਮੋਦੀ ਮੋਇਆ। ਮੋਦੀ ਮੋਇਆ। ਮੋਦੀ ਮੋਇਆ।
ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਯੂਨੀਅਨ ਦਾ ਏਕਾ ਜਿੰਦਾਬਾਦ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕੀ ਨਾਮ ਹੈ ਜੀ?
ਮੈਂ ਅਵਤਾਰ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਸਕੱਤਰ ਫਿਰੋਜ਼ਪੁਰ।
ਅੱਜ ਇਹ ਜਿਹੜਾ ਅਵਤਾਰ ਸਿੰਘ ਜੀ, ਪੁਤਲਾ ਫੂਕਿਆ ਗਿਆ ਹੈ, ਤੇ ਇਹ ਕੀ ਪ੍ਰੋਗਰਾਮ ਸੀ ਅੱਜ ਦਾ ਯੂਨੀਅਨਾਂ ਦਾ?
ਇਹ ਜੀ ਕੱਲ੍ਹ ਮੀਟਿੰਗ ਹੋਈ ਸੀ ਆਪਣੇ ਪੰਜਾਬ ਲੈਵਲ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਤੇ ਦੂਜੇ ਨਾਲ ਦੇ ਮੋਰਚਿਆਂ ਦੀ, ਵੀ 40 ਦਿਨ ਤੋਂ ਉੱਤੇ ਹੋ ਗਿਆ ਡੱਲੇਵਾਲ ਨੂੰ ਬੈਠਿਆਂ ਨੂੰ।
46 ਦਿਨ ਹੋ ਗਏ ਜੀ।
ਹਾਂ ਜੀ, 46 ਦਿਨ ਤੱਕ ਹੋ ਗਏ ਨੇ ਤੇ ਅਜੇ ਤੱਕ ਸਰਕਾਰ ਦੇ ਜੂੰ ਨਹੀਂ ਸਰਕੀ, ਨਾ ਪੰਜਾਬ ਸਰਕਾਰ ਤੇ ਨਾ ਹੀ ਆਪਣੀ ਸੈਂਟਰ ਸਰਕਾਰ। ਇਸ ਕਰਕੇ ਅਸੀਂ ਵਿਰੋਧ ਵਿੱਚ ਇਹ ਸਾੜੇ ਨੇ ਮੋਦੀ ਦੇ ਪੁਤਲੇ ਵੀ ਸਰਕਾਰ ਸਾਡੀ ਸੁਣੇ ਤੇ ਸਾਡੇ ਮਸਲਿਆਂ ਦਾ ਹੱਲ ਕਰੇ। ਠੰਡ 'ਚ ਬੈਠੇ ਹੋਏ ਅਸੀਂ ਤੇ ਅਸੀਂ ਵੀ ਘਰਾਂ ਨੂੰ ਜਾਈਏ।
ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 46 ਦਿਨ ਹੋ ਗਏ ਨੇ ਤੇ ਮੋਦੀ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਹੈ, ਇਹਦੇ ਪਿੱਛੇ ਤੁਸੀਂ ਕੀ ਸਿਆਸਤ ਸੋਚ ਰਹੇ ਹੋ ਜਾਂ ਕੀ ਹੈ ਇਹਦੇ ਵਿੱਚ?
ਇਹ ਜੀ ਸ਼ੁਰੂ ਤੋਂ ਹੀ ਪੰਜਾਬ ਨਾਲ ਲੱਗਦੀ ਆਉਂਦੀ ਸੈਂਟਰ ਸਰਕਾਰ ਕੋਈ ਵੀ ਹੋਵੇ, ਇਹ ਬੀਜੇਪੀ ਵੀ ਚਾਹੁੰਦੀ ਵੀ ਪੰਜਾਬ 'ਚ ਵੀ ਸਾਡੀ ਸਰਕਾਰ ਹੋਵੇ, ਕਿਸੇ ਤਰੀਕੇ ਨਾਲ ਬਣੇ, ਤੇ ਇਹਨਾਂ ਅੜਿੱਕਿਆਂ ਕਰਕੇ ਪੰਜਾਬ ਨਾਲ ਸ਼ੁਰੂ ਤੋਂ ਲੱਗਦੇ ਨੇ ਤੇ ਮਸਲੇ ਕਿਸਾਨ ਦੇ ਚਾਹੁੰਦੇ ਨੇ ਵੀ ਨਾ ਹੀ ਹੱਲ ਹੋਣ, ਕਾਰਪੋਰੇਟ ਹਵਾਲੇ ਕੀਤਾ ਜਾਵੇ ਕਿਸਾਨ, ਤੇ ਅਸੀਂ ਆਪਦੀ ਜੰਗ ਲੜਦੇ ਰਵਾਂਗੇ ਜਿੰਨਾ ਚਿਰ ਜਿਉਂਦੇ ਹਾਂ।
ਇਹ ਤੁਹਾਡੇ ਕੋਆਪਰੇਟ ਵਾਲੇ ਬਿਆਨ ਤੋਂ ਹੀ ਇੱਕ ਆਪਣੇ ਕੋਲੋਂ ਜਿਹੜੀ ਕਣਕ ਖਰੀਦੀ ਗਈ ਸੀ, ਉਹ ਕੁਝ 2700 ਦੇ ਕੁਝ ਰੁਪਏ ਖਰੀਦੀ ਗਈ ਸੀ, ਜਦ ਕਿ ਅੱਜ ਉਸੇ ਹੀ ਕਣਕ ਦਾ ਰੇਟ ਜਿਹੜਾ ਜਦੋਂ ਕਾਰਪੋਰੇਟ ਘਰਾਣੇ ਕੋਲ ਵੇਚ ਰਹੀ ਹੈ ਤਾਂ ਉਹ ਤਕਰੀਬਨ 3500 ਰੁਪਏ ਦਾ ਰੇਟ ਪਹੁੰਚ ਗਿਆ। ਇਹ ਸਭ ਕੁਝ ਕੀ ਮਿਲੀ ਭੁਗਤ ਹੈ?
ਇਹ ਤਾਂ ਹਾਲੇ ਜੀ ਤੁਸੀਂ ਵੇਖੋ ਜੀ, ਪੰਜਾਬ ਵਿੱਚ ਆਪਾਂ ਇਹ ਲਾਗੂ ਨਹੀਂ ਹੋਣ ਦਿੱਤਾ। ਜਦੋਂ ਲਾਗੂ ਹੋ ਗਿਆ, ਹੁਣ 3600-3700 ਨੂੰ ਆਟਾ ਹੈ ਤੇ ਇਸ ਤੇ ਉਦੋਂ ਵੀ ਬੁਰਾ ਹਾਲ ਹੋ ਜਾਣਾ। ਜਿਹੜੇ ਲੋਕੀ ਹਾਲੇ ਵੀ ਘਰਾਂ 'ਚ ਬੈਠੇ ਨੇ ਤੇ ਉਹਨਾਂ ਦਾ ਜੀਅ ਨਹੀਂ ਕਰਦਾ ਜਾਣ ਨੂੰ ਮੋਰਚੇ ਵਿੱਚ। ਇਹ ਆਪਾਂ ਨੂੰ ਲੱਗੂਗਾ ਜਦੋਂ ਕਾਰਪੋਰੇਟ ਘਰਾਣੇ ਦਾ ਪੂਰੀ ਤਰ੍ਹਾਂ ਕਬਜ਼ਾ ਹੋ ਗਿਆ ਪੰਜਾਬ ਤੇ, ਮੰਡੀਆਂ ਤੇ, ਫਿਰ ਆਪਾਂ ਉਦੋਂ ਵੀ ਔਖੇ ਹੋਣਾ ਜੀ। ਹਾਲੇ ਤਾਂ ਆਪਾਂ ਲੜਨ ਡਏ ਆ ਤੇ 3700-3600 ਨੂੰ ਹੋ ਗਿਆ ਆਟਾ।
ਇੱਕ ਕਈ ਵਾਰੀ ਨਾ ਇਹ ਸੋਚਿਆ ਜਾਂਦਾ ਵੀ ਇਹ ਜਿਹੜਾ ਮੋਰਚਾ ਹੈ ਜਾਂ ਜਿਹੜੀਆਂ ਮੰਗਾਂ ਨੇ ਸਿਰਫ ਕਿਸਾਨਾਂ ਦੀਆਂ ਨੇ, ਜਦੋਂ ਕਿ ਕਿਸਾਨ ਖੁਦ ਫਸਲ ਬੀਜਦਾ, ਉਹਦੇ ਕੋਲ ਆਪਣਾ ਇੱਕ ਸਾਲ ਦਾ ਕੋਟਾ ਹੁੰਦਾ ਹੈ। ਤੇ ਤੁਸੀਂ ਨਹੀਂ ਸੋਚਦੇ ਵੀ ਜਿਹੜਾ ਦੂਸਰੇ ਵਰਗ ਨੇ, ਜਿਹੜੇ ਡੇਲੀ ਲੈ ਕੇ ਖਾਂਦੇ ਨੇ, ਉਹਨਾਂ ਤੇ ਜ਼ਿਆਦਾ ਅਸਰ ਪਏਗਾ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ?
ਜੀ, ਉਹਨਾਂ ਤੇ ਜੀ ਜਿਹੜੇ ਮਜ਼ਦੂਰ ਨੇ ਜਾਂ ਕੋਈ ਜਿਹੜੇ ਕਾਰਡ ਬਣੇ ਹੋਏ ਜਿਨ੍ਹਾਂ ਦੇ, ਜੇ ਸਰਕਾਰ ਸਾਡੇ ਤੋਂ ਖਰੀਦੂਗੀ ਤੇ ਕਾਰਡਾਂ ਨੂੰ ਮਿਲੂਗਾ, ਤੇ ਜੇ ਸਰਕਾਰ ਬਾਹਰ ਹੋ ਗਈ ਤੇ ਪ੍ਰਾਈਵੇਟ ਸਿਸਟਮ ਆ ਗਿਆ, ਤੇ ਇਹਨਾਂ ਮਜ਼ਦੂਰਾਂ ਜਾਂ ਕੋਈ ਵੀ ਕੋਟਾ ਥੱਲੇ ਮਿਲਦਾ ਪਿਆ ਰਾਸ਼ਨ, ਉਹ ਕਿਵੇਂ ਮਿਲੂਗਾ? ਕਿਸਾਨਾਂ ਦੇ ਨਾਲ ਹੀ ਮਿਲੂਗਾ, ਕਿਸਾਨ ਦੀ ਸਰਕਾਰ ਫਸਲ ਖਰੀਦੂਗੀ ਤਾਂ।
ਅੱਜ ਬੜੀ ਉਮੀਦ ਹੈ ਕਿ ਹੋ ਸਕਦਾ ਹੈ ਜਿੰਨੀਆਂ ਵੀ ਸਾਰੀਆਂ ਕਿਸਾਨ ਯੂਨੀਅਨ ਨੇ, ਉਹਨਾਂ ਦਾ ਏਕਾ ਹੋ ਜਾਵੇ, ਜਿਸ ਤਰ੍ਹਾਂ ਕੱਲ੍ਹ ਮੋਗੇ ਮੀਟਿੰਗ ਹੋਈ ਸੀ। ਤੁਸੀਂ ਜਿਹੜੇ ਪੰਜਾਬ, ਹਰਿਆਣਾ, ਯੂਪੀ, ਜਿੱਥੇ ਵੀ ਕੋਈ ਕਿਸਾਨ ਹੈ, ਜਿਸ ਤਰ੍ਹਾਂ ਕੱਲ੍ਹ ਟਿਕੈਤ ਦਾ ਬਿਆਨ ਆਇਆ ਸੀ ਵੀ ਇਹਨੂੰ ਸਿਰਫ ਪੰਜਾਬ ਵਰਸਿਸ ਕੇਂਦਰ ਸਰਕਾਰ ਇਹ ਮਸਲਾ ਨਾ ਰੱਖੀਏ, ਇਹਨੂੰ ਸਾਰੇ ਭਾਰਤ ਦੇ ਕਿਸਾਨ ਜਿਹੜੇ ਨੇ ਨਾ, ਉਹ ਉੱਠ ਕੇ ਮੋਦੀ ਸਰਕਾਰ ਦੇ ਵਿਰੁੱਧ ਹੋਣ ਤਾਂ ਇਹ ਮਸਲਾ ਹੱਲ ਹੋਏਗਾ। ਤੁਸੀਂ ਜਿਹੜੇ ਪੰਜਾਬ ਦੇ ਲੋਕ ਹਾਲੇ ਤੱਕ ਮੋਰਚਿਆਂ 'ਚ ਨਹੀਂ ਪਹੁੰਚੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਪੰਜਾਬ ਦੇ ਲੋਕਾਂ ਨੂੰ ਜੀ ਵਾਰ-ਵਾਰ ਸਾਡੀ ਬੇਨਤੀ ਆ। ਬਾਕੀ ਕੱਲ੍ਹ ਮੀਟਿੰਗ ਹੋਈ ਮੋਗੇ ਦੇ ਵਿੱਚ ਦੂਜੀਆਂ ਜਥੇਬੰਦੀਆਂ ਦੀ ਵੀ, 100% ਚੋਂ 90% ਆ ਵੀ ਸਾਂਝਾ ਮੋਰਚਾ ਹੋ ਜਾਣਾ। ਤੇ ਲੋਕੀ ਜਿਹੜੇ, ਲੋਕਾਂ ਨੂੰ ਬੇਨਤੀ ਸੀ ਤੇ ਵਾਰ-ਵਾਰ ਕਰਦੇ ਆ। ਅੱਜ ਹੁਣ ਫਿਰੋਜ਼ਪੁਰ ਦਾ ਜਥਾ ਫਿਰ ਚੱਲਿਆ ਸ਼ੰਭੂ ਮੋਰਚੇ ਤੇ, ਵੀ ਮਸਲਾ ਸਭ ਦਾ ਇੱਕ ਏ। ਜੇ ਅੱਜ ਵੀ ਨਾ ਨਿਕਲੇ ਤੇ ਫਿਰ ਆਪਣਾ ਤਬਾਹੀ ਹੈ ਜੀ, ਇਸ ਤੋਂ ਬਾਅਦ ਹੋਰ ਕੁਝ ਨਹੀਂਗਾ।
ਧੰਨਵਾਦ।